ਇਮੋਸ਼ਨਲ ਹੋਣਾ ਨਹੀਂ ਚਾਹੁੰਦਾ ਇਸ ਮੌਕੇ ਤੇ, ਇਸ ਵਾਸਤੇ ਮੈਂ ਉਸ ਪਾਸੇ ਨਹੀਂ ਤੁਰਾਂਗਾ। ਪਰ ਬਹੁਤ ਸਾਰੀਆਂ, ਖਾਲਸਾ ਕਾਲਜ ਦਾ ਇੱਕ ਵਿਦਿਆਰਥੀ ਹੈ ਜਿਹੜਾ 1984 ਦੇ ਦੰਗਿਆਂ ਤੋਂ ਬਾਅਦ ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗਦਾ ਹੈ ਕਿ ਉਹ ਵਿਦਿਆਰਥੀ ਹੈ ਤੁਹਾਡਾ, ਪਰ ਉਹ ਅੱਜਕੱਲ੍ਹ ਕਿਸੇ ਨਾਲ ਬੋਲਦਾ ਨਹੀਂ, ਕੁਝ ਨਹੀਂ ਬੋਲਦਾ। ਉਹ ਚੁੱਪਚਾਪ ਆਂਦਾ ਹੈ ਕਾਲਜ, ਖਾਲਸਾ ਕਾਲਜ ਘੁੰਮਦਾ ਹੈ ਤੇ ਚਲਾ ਜਾਂਦਾ ਹੈ। ਕੀ ਘਟਨਾ ਵਾਪਰੀ ਕਿ ਉਹਦੇ ਸਾਹਮਣੇ ਔਰ ਉਹਦੀ ਮਾਂ ਦੇ ਸਾਹਮਣੇ ਉਹਦੇ ਪਿਤਾ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ। ਔਰ ਉਹਦਾ ਅਸਰ ਉਸ ਬੱਚੇ ਤੇ, ਮੁੰਡੇ ਤੇ ਇਹ ਹੋਇਆ ਕਿ ਉਹ ਬੋਲਣੋਂ ਬੰਦ ਹੋ ਗਿਆ। ਉਹ ਰਿਐਕਟ ਨਹੀਂ ਸੀ ਕਰਦਾ, ਉਹ ਰੋਇਆ ਵੀ ਨਹੀਂ ਸੀ। ਮੈਂ ਉਹਨੂੰ ਬਹੁਤ ਗਲ ਲਾਇਆ, ਬਹੁਤ ਦੇਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿਹਾ, ਦੇਖ, ਬਹੁਤ ਕੁਝ ਵਾਪਰਿਆ ਹੈ ਦਿੱਲੀ ਵਿੱਚ, ਤੂੰ ਰੋਂਦਾ ਕਿਉਂ ਨਹੀਂ? ਤੂੰ ਯਾਦ ਕਿਉਂ ਨਹੀਂ ਕਰਦਾ ਆਪਣੇ ਬਾਪੂ ਨੂੰ? ਤੂੰ ਆਪਣੀ ਮਾਂ ਦਾ ਇਕੱਲਾ ਸਹਾਰਾ ਹੈ, ਕਿਉਂ ਨਹੀਂ ਤੂੰ ਬੋਲਦਾ? ਨਹੀਂ ਸੀ ਬੋਲਦਾ, ਨਾ ਰਿਐਕਟ ਕਰਦਾ ਸੀ। ਮੈਂ ਬਹੁਤ ਪਰੇਸ਼ਾਨ ਹੋਇਆ, ਬੜੇ ਦਿਨ ਉਹਨੂੰ ਜ਼ੋਰ ਲਾਇਆ। ਫਿਰ ਉਹਦੀ ਮਦਰ ਮੈਨੂੰ ਮਿਲਣ ਆਈ ਕਾਲਜ ਵਿੱਚ, ਮੈਂ ਉਹਨਾਂ ਨੂੰ ਚਾਹ ਪਿਲਾਈ। ਉਹ ਵਿਚਾਰੀ ਉਸ ਤਰਾਸਦੀ ਦਾ, ਉਹ ਕਹਿੰਦੀ ਹੈ, ਮੇਰਾ ਤੇ ਘਰ ਵਾਲਾ ਚਲਾ ਗਿਆ। ਮੈਂ ਕਿਹਾ, ਮੈਨੂੰ ਸਾਰੀ ਗੱਲ ਪਤਾ ਹੈ। ਪਰ ਕਹਿੰਦਾ, ਮੇਰਾ ਮੁੰਡਾ ਨਹੀਂ ਬੋਲਦਾ ਪਿਆ ਹੁਣ, ਇਹ ਰਿਐਕਟ ਨਹੀਂ ਕਰਦਾ, ਇਹ ਰੋਂਦਾ ਨਹੀਂ, ਇਹਨੇ ਅੱਜ ਤੱਕ ਕੁਝ ਆਪਣੀ ਗੱਲ ਮੈਨੂੰ ਕਹੀ ਨਹੀਂ। ਸੱਚ ਜਾਣੋ, ਇੰਨਾ ਵੱਡਾ ਉਹ, ਮੈਨੂੰ ਕਦੀ ਸਮਝ ਨਹੀਂ ਸੀ ਆਇਆ ਕਿ ਇਸ ਤਰ੍ਹਾਂ ਵੀ ਕਿਸੇ ਪਰਿਵਾਰ 'ਚ ਹੋ ਸਕਦਾ ਹੈ ਕਿ ਔਰਤ ਵਿਡੋ ਹੋ ਗਈ, ਬੰਦਾ ਘਰੋਂ ਚਲਾ ਗਿਆ ਔਰ ਇੱਕ ਵਾਹਿਦ ਇੱਕ ਮੁੰਡਾ ਹੈ, ਉਹ ਬੋਲਦਾ ਨਹੀਂ। ਔਰ ਫਿਰ ਸੱਚ ਜਾਣੋ, ਕੁਝ ਮਹੀਨਿਆਂ ਬਾਅਦ ਅਸੀਂ ਉਸ ਮੁੰਡੇ ਨੂੰ ਲੋਕੇਟ ਨਹੀਂ ਕਰ ਸਕੇ, ਫਿਰ ਉਹ ਨਹੀਂ ਮਿਲਿਆ, ਕਿੱਥੇ ਗਿਆ ਸਾਨੂੰ ਕੁਝ ਪਤਾ ਨਹੀਂ। ਮੈਂ ਖਾਲਸਾ ਕਾਲਜ ਦੇ ਚਾਰ ਛੇ ਬੱਚਿਆਂ ਨੂੰ ਟਿਪਸ ਤੇ ਮੈਨੂੰ ਯਾਦ ਨੇ, ਜਿਹੜੇ ਸਾਡੇ ਆਲੇ ਦੁਆਲੇ ਹੁੰਦੇ ਸਨ। ਇੱਕ ਦੋ ਵਿਦਿਆਰਥੀ ਨਹੀਂ ਵੀ ਸਨ, ਪਰ ਉਹ ਆਂਦੇ ਹੁੰਦੇ ਸਨ, ਲੀਡਰ ਸਨ, ਸਟੂਡੈਂਟ ਲੀਡਰ ਬਣੇ ਹੋਏ। ਮੁੜ ਕੇ ਮੈਨੂੰ ਨਹੀਂ ਲੱਭੇ ਕਦੀ ਵੀ। ਨਾ ਉਹਨਾਂ ਦੇ ਘਰ ਵਾਲਿਆਂ ਨੂੰ ਕੁਝ ਪਤਾ ਹੈ, ਨਾ ਮੈਨੂੰ ਕੁਝ ਪਤਾ ਹੈ ਕਿ ਉਹ ਕਿੱਥੇ ਚਲੇ ਗਏ। ਤੋ ਜਿਹੜੀ ਤਰਾਸਦੀ ਦਾ ਇਹ ਵਾਲਾ ਆਸਪੈਕਟ ਹੈ, ਜਿਹੜਾ ਜੋ ਹੰਢਾਇਆ ਹੈ ਲੋਕਾਂ ਨੇ, ਉਹ ਉਸ ਨੂੰ ਮੈਂ ਕਈ ਵਾਰੀ, ਮੈਂ ਅਜੀਤ ਵਿੱਚ ਇੱਕ ਕਹਾਣੀ ਥੋੜ੍ਹਾ ਜਿਹਾ ਲਿਖੀ ਸੀ ਉਸ ਜ਼ਮਾਨੇ 'ਚ, 85 ਵਿੱਚ, ਚਾਰ ਛੇ ਮੈਂ ਕਹਾਣੀਆਂ ਲਿਖੀਆਂ, ਕਹਾਣੀਆਂ ਨਹੀਂ, ਆਰਟੀਕਲ ਸਨ ਮੇਰੇ, ਉਹਦੇ 'ਚ ਕਹਾਣੀਆਂ ਸਮੋਈਆਂ। ਮੇਰੇ ਘਰ ਤੋਂ ਬਾਅਦ ਗੁਰਦੁਆਰਾ ਸਾਹਿਬ ਸੀ, ਥੋੜ੍ਹਾ ਜਿਹਾ ਛੋਟਾ ਜਿਹਾ ਗੁਰਦੁਆਰਾ, 150 ਗਜ 'ਚ ਬਣਿਆ ਹੋਇਆ ਗੁਰਦੁਆਰਾ। ਉਹਦੇ ਨਾਲ ਦਾ ਮਕਾਨ ਸੀ, ਸਰਦਾਰ ਹਿੰਮਤ ਸਿੰਘ ਹੋਇਆ ਕਰਦੇ ਸਨ, ਬਜ਼ੁਰਗ ਸਨ, ਬੜੇ ਜਜ਼ਬਾਤੀ ਸਿੱਖ। ਉਹ ਮੈਨੂੰ ਆ ਕੇ, ਇਸ ਤਰ੍ਹਾਂ ਸਮਝ ਲਓ ਕਿ 1 ਨਵੰਬਰ ਤੋਂ ਪਹਿਲਾਂ ਅਕਤੂਬਰ ਦੇ ਕੋਈ 27, 28 ਤਰੀਕ ਨੂੰ ਆਏ ਹੋਣੇ ਮੇਰੇ ਘਰ। ਮੈਨੂੰ ਕਹਿਣ ਲੱਗੇ, 7 ਤਰੀਕ ਦਾ ਮੁੰਡੇ ਦਾ ਵਿਆਹ ਹੈ। ਮੈਂ ਕਿਹਾ, ਹਾਂਜੀ ਹਾਂਜੀ, ਪਤਾ ਲੱਗ ਗਿਆ ਮੈਨੂੰ। ਕਹਿੰਦੇ ਨੇ, ਵਿਆਹ ਤੇ ਜ਼ਰੂਰ ਆਉਣਾ ਹੈ, ਤੁਸੀਂ ਬਹੁਤ ਬਿਜ਼ੀ ਹੋ, ਪਰ ਆਉਣਾ ਜ਼ਰੂਰ ਹੈ। ਮੈਂ ਕਿਹਾ, ਮੈਂ ਪੱਕਾ ਆਵਾਂਗਾ। ਕਹਿੰਦੇ, ਯਾਦ ਰੱਖਣਾ, ਜੇ ਵਿਆਹ ਤੇ ਨਹੀਂ ਆਏ ਤੇ ਮੈਂ ਵਿਆਹ ਕੈਂਸਲ ਕਰ ਦੂੰ, ਤੁਸੀਂ ਆ ਕੇ ਬੋਲਣਾ ਵੀ ਹੈ ਮੇਰੇ ਮੁੰਡੇ ਦੇ ਵਿਆਹ ਤੇ। ਮੈਂ ਕਿਹਾ, ਤੁਸੀਂ ਕੀ ਗੱਲ ਕਰਦੇ ਹੋ, ਮੈਂ ਜ਼ਰੂਰ ਆਵਾਂਗਾ ਵਿਆਹ ਤੇ। ਉਹੀ ਮੁੰਡਾ ਜਦੋਂ ਮੇਰੇ ਘਰ ਨੂੰ ਅੱਗ ਲੱਗ ਜਾਂਦੀ ਹੈ ਔਰ ਜੋ ਕੁਝ ਮੇਰਾ ਹੋਣਾ ਸੀ ਮੇਰੇ ਨਾਲ ਵਾਪਰ ਗਿਆ, ਟੋਟਲ ਲਾਸ ਮੇਰਾ ਸੀਗਾ, ਤੇ ਉਹੀ ਭੀੜ ਜਿਹੜੀ ਹੈ ਗੁਰਦੁਆਰਾ ਸਾਹਿਬ ਤੇ ਅਟੈਕ ਕਰਦੀ ਪਈ ਹੈ। ਔਰ ਉਹੀ ਮੁੰਡਾ ਜਿਹਦਾ 7 ਨਵੰਬਰ ਨੂੰ ਵਿਆਹ ਸੀ, ਉਹ ਕੱਲਾ ਮੁੰਡਾ ਗੁਰਦੁਆਰਾ, ਛੋਟਾ ਜਿਹਾ ਗੁਰਦੁਆਰਾ ਬਹੁਤਾ, ਦੇਵਨਗਰ ਕਰੋਲ ਬਾਗ, ਛੋਟਾ ਜਿਹਾ ਗੁਰਦੁਆਰਾ ਹੈ। ਉਹਦਾ ਦਰਵਾਜ਼ਾ ਵੀ ਮੇਰੇ ਖਿਆਲ ਵਿੱਚ 4-5 ਫੁੱਟ ਦਾ ਹੀ ਹੋਣਾ ਅੰਦਰ ਜਾਣ ਦਾ। ਉੱਤੇ ਭਾਈ ਸਾਹਿਬ ਰਹਿੰਦੇ ਨੇ, ਥੱਲੇ ਗੁਰਦੁਆਰਾ ਹੈ। ਉਹ ਮੁੰਡਾ ਦਰਵਾਜ਼ੇ 'ਚ ਖੜ੍ਹਾ ਹੋ ਗਿਆ।
ਔਰ ਕਹਿਣ ਲੱਗਾ, ਮੈਂ ਗੁਰਦੁਆਰੇ ਨੂੰ ਅੱਗ ਨਹੀਂ ਲਾਣ ਦੇਣੀ, ਨਹੀਂ ਲਾਣ ਦਿਆਂਗਾ ਅੱਗ। ਕਿਉਂਕਿ ਵਿੱਚ ਜਾਣਕਾਰ ਬੰਦੇ ਵੀ ਸਨ। ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ, ਜਿੱਦਾਂ ਜਦੋਂ ਮੇਰੇ ਘਰ ਅਟੈਕ ਹੁੰਦਾ ਤੇ ਮੈਂ ਜਦੋਂ ਭੀੜ ਨੂੰ ਦੇਖ ਰਿਹਾ, ਲੜ ਰਿਹਾ ਉਹਨਾਂ ਨਾਲ, ਆਪਣੇ ਵਾਈਫ ਨੂੰ ਤੇ ਬੇਟੀ ਨੂੰ ਬਚਾ ਰਿਹਾ, ਤੇ ਮੈਨੂੰ ਇਹ ਵੀ ਨਜ਼ਰ ਆ ਰਿਹਾ ਕਿ ਇਹਦੇ ਵਿੱਚ ਇਹ ਬੰਦਾ ਵੀ ਹੈ, ਜਿਹੜਾ ਬੰਦਾ ਇੱਕ ਲਿਹਾਜ਼ ਨਾਲ ਮੈਨੂੰ ਆਪਣੀ ਮਿੱਤਰਤਾ ਦੀ ਘੇਰੇ ਵਿੱਚ ਰਿਹਾ ਹੈ ਮੇਰੇ, ਇਹ ਵੀ ਇਸ ਭੀੜ ਵਿੱਚ ਸ਼ਾਮਲ ਹੈ। ਉਹ ਗੱਲ ਮੈਂ ਬਾਅਦ ਚ ਕਰੂੰਗਾ। ਉਹ ਬੱਚਾ ਜਿਹੜਾ ਹੈ, ਉਹ ਮੁੰਡਾ ਜਿਹਦਾ 7 ਨਵੰਬਰ ਨੂੰ ਵਿਆਹ ਸੀ, ਉਹ ਦਰਵਾਜ਼ੇ 'ਚ ਖੜ੍ਹਾ ਹੋ ਜਾਂਦਾ ਹੈ। ਕਹਿੰਦਾ ਕਿ ਨਹੀਂ, ਮੈਂ ਅੰਦਰ ਨਹੀਂ ਜਾਣਾ। ਉਹਨੂੰ ਬੜਾ ਮਾਰਿਆ, ਬੜਾ ਕੁੱਟਿਆ। ਉਹ ਮੁੰਡਾ ਕਹਿੰਦਾ, ਨਾ, ਗੁਰਦੁਆਰੇ ਨੂੰ ਅੱਗ ਨਾ ਲਾਓ, ਤੁਸੀਂ ਪ੍ਰੋਫੈਸਰ ਦਾ ਘਰ ਸਾੜ ਆਏ ਹੋ, ਹੋਰ ਘਰ ਸਾੜ ਲਓ, ਗੁਰਦੁਆਰੇ ਨੂੰ ਅੱਗ ਨਾ ਲਾਓ। ਆਖਿਰ ਵਿੱਚ ਜਦੋਂ ਮੁੰਡਾ ਬੜਾ ਜਾਨਦਾਰ ਮੁੰਡਾ ਸੀ, ਜਦੋਂ ਉਹ ਨਹੀਂ ਕਾਬੂ ਆਇਆ ਤਾਂ ਉਸ ਇਲਾਕੇ ਵਿੱਚ ਘਰ ਉੱਚੇ ਨੇ, ਸੜਕਾਂ ਨੀਵੀਆਂ ਨੇ, ਪਤਾ ਨਹੀਂ ਕਿਸ ਕਾਰਨ ਕਰਕੇ, ਤੇ ਹਰ ਘਰ ਜਿਹੜੇ ਨੇ, ਕੁਝ ਘਰਾਂ ਵਿੱਚ ਸੀੜ੍ਹੀਆਂ ਬਣੀਆਂ ਨੇ, ਸੀੜ੍ਹੀਆਂ ਅਨਆਥੋਰਾਈਜ਼ਡ ਹੋ ਜਾਂਦੀਆਂ ਨੇ। ਇਸ ਵਾਸਤੇ ਲੋਕਾਂ ਨੇ ਵੱਡੇ ਵੱਡੇ ਪੱਥਰ ਰੱਖੇ ਹੋਏ ਨੇ। ਉਹ ਪੱਥਰ ਘਰ ਦੇ ਅੱਗੇ ਰੱਖਿਆ, ਪੱਥਰ ਤੇ ਚੜ੍ਹੋ ਤੇ ਅੰਦਰ ਚਲੇ ਜਾਓ। ਤੇ ਚਾਰ ਪੰਜ ਲੋਕਾਂ ਨੇ ਪੱਥਰ ਚੁੱਕਿਆ ਉਸ ਯੰਗ ਮੁੰਡੇ ਦੇ, ਜਿਹਦਾ 7 ਤਰੀਕ ਨੂੰ ਵਿਆਹ ਹੈ, ਉਹਨੂੰ ਉਹ ਲੰਮੇ ਪਏ ਨੂੰ ਉਹਦੇ ਤੇ ਮਾਰਿਆ ਤੇ ਉਹਦਾ ਉੱਪਰਲਾ ਪੋਰਸ਼ਨ ਜਿਹੜਾ ਹੈ ਉਹ ਫਲੈਟ ਹੋ ਗਿਆ। ਕੋਈ ਉਹਦਾ ਨਾ ਮੂੰਹ ਮੱਥਾ, ਕੋਈ ਚੀਜ਼ ਨਹੀਂ ਕੋਈ ਪਛਾਣ ਸਕਦਾ। ਔਰ ਉਹਦਾ ਬਾਅਦ ਵਿੱਚ ਸੰਸਕਾਰ ਹੋਇਆ, ਮੈਂ ਤੇ ਜਾ ਨਹੀਂ ਸਕਿਆ, ਆਪਣੀ ਹਾਲਤ ਮੇਰੀ ਖਰਾਬ ਸੀ। ਲੇਕਿਨ ਕੁਝ ਦਿਨਾਂ ਬਾਅਦ ਹਿੰਮਤ ਸਿੰਘ ਆਂਦਾ ਹੈ, ਉਹਦਾ 7 ਤਰੀਕ ਦੇ ਵਿਆਹ ਵਾਲਾ ਪੁੱਤਰ ਮਰ ਚੁੱਕਿਆ ਹੁੰਦਾ ਹੈ। ਉਹ ਜਦੋਂ ਮੇਰੇ ਕੋਲ ਆਂਦਾ ਹੈ, ਕਹਿੰਦਾ, ਡਾਕਟਰ ਸਾਹਿਬ, ਦੇਖਿਆ ਮੇਰੇ ਮੁੰਡੇ ਦਾ ਵਿਆਹ? ਮੈਂ ਕਿਹਾ, ਇਹ ਕੀ ਕਹਿੰਦਾ ਪਿਆ ਹੈ, ਇਹਨੂੰ ਕੀ ਹੋਇਆ ਹੈ? ਮੈਂ ਕਿਹਾ, ਮੈਂ ਰੋ ਪਿਆ, ਹਿੰਮਤ ਸਿੰਘ ਨਹੀਂ ਰੋਂਦਾ ਪਿਆ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਹਿੰਮਤ ਸਿੰਘ ਨਹੀਂ ਰੋ ਰਿਹਾ, ਉਹਦਾ ਚਿਹਰਾ ਮਤਲਬ ਭਖਿਆ ਪਿਆ ਹੈ। ਅੱਖਾਂ 'ਚ ਉਹਦੇ ਜਿਹੜੀ ਹੈ, ਬਜ਼ੁਰਗ ਆਦਮੀ ਸੀ, ਉਹਦੀ ਅੱਖਾਂ ਵਿੱਚ ਮੈਨੂੰ ਪਾਣੀ ਨਜ਼ਰ ਆ ਰਿਹਾ, ਪਰ ਡਿੱਗਦਾ ਨਹੀਂ ਪਿਆ, ਅੱਥਰੂ ਨਹੀਂ ਕਿਰਦੇ ਪਏ। ਔਰ ਉਹ ਬਾਰ-ਬਾਰ ਕਹਿ ਰਿਹਾ, ਦੇਖਿਆ ਮੇਰੇ ਮੁੰਡੇ ਦਾ ਵਿਆਹ? ਮੈਂ ਕਿਹਾ, ਕੀ ਗੱਲ ਕਰਦੇ ਪਏ ਹੋ? ਮੈਨੂੰ ਬਹੁਤ ਅਫਸੋਸ ਹੈ, ਉਹਦਾ ਵਿਆਹ ਸੀ 7 ਤਰੀਕ ਨੂੰ, ਉਹਦੇ ਨਾਲ ਕੀ ਵਾਪਰ ਗਿਆ? ਮੈਂ ਉਹਦੇ ਗਲ ਲੱਗ ਕੇ ਰੋਂਦਾ, ਉਹ ਨਹੀਂ ਰੋਂਦਾ ਪਿਆ। ਫਿਰ ਉਹ ਕਹਿੰਦਾ, ਕੀ ਗੱਲ ਕਰਦੇ ਹੋ ਪ੍ਰੋਫੈਸਰ ਸਾਹਿਬ, ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਚਲਾ ਗਿਆ, ਗੁਰਦੁਆਰਾ ਬਚਾਉਂਦੇ, ਮਹਾਰਾਜ ਦੀ ਬੀੜ ਬਚਾ ਲਈ, ਗੁਰੂ ਗ੍ਰੰਥ ਸਾਹਿਬ ਬਚਾ ਲਿਆ ਉਹਨੇ, ਗੁਰਦੁਆਰਾ ਬਚਾ ਲਿਆ, ਉਹਦੇ ਮਰਨ ਨਾਲ ਭੀੜ ਤਿੱਤਰ ਬਿੱਤਰ ਹੋ ਗਈ ਔਰ ਕਿੰਨੀ ਵੱਡੀ ਗੱਲ ਹੋ ਗਈ, ਮੇਰੇ ਮੁੰਡੇ ਦਾ ਕਿੰਨਾ ਸੋਹਣਾ ਵਿਆਹ ਹੋਇਆ। ਮੈਂ ਉਹ ਕਹਾਣੀ ਅਜੀਤ 'ਚ ਉਦੋਂ 85 ਵਿੱਚ ਲਿਖੀ ਸੀ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ, ਉਹਨਾਂ ਦੀ ਮੈਂ ਕਈ ਵਾਰੀ ਸਮਝਦਾ ਕਿ ਮੇਰੀ ਵੀ ਗਲਤੀ ਹੈ ਕਿ ਮੈਂ ਉਸ ਪਾਸੇ ਨਿੱਠ ਕੇ ਨਹੀਂ ਕਰ ਸਕਿਆ, ਪਰ ਹੁਣ ਵੀ ਸਮਾਂ ਹੈ ਕਿ ਉਸ ਟ੍ਰੈਜੇਡੀ ਨੂੰ ਇਸ ਐਂਗਲ ਤੋਂ ਕਲਮਬੰਦ ਕਰਨਾ ਬਹੁਤ ਜ਼ਰੂਰੀ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਕਹਿੰਦਾ, ਆਪਣੇ PhD ਦੇ ਵਿਦਿਆਰਥੀਆਂ ਨੂੰ ਬੜਿਆਂ ਨੂੰ ਮੈਂ ਕਿਹਾ, ਔਰ ਹੁਣ ਉਹਨਾਂ ਨੇ ਤਿਆਰੀ ਕੀਤੀ ਹੈ ਕਿ ਅਸੀਂ ਜਾ ਕੇ ਇੰਟਰਵਿਊਜ਼ ਲੈ ਕੇ ਇਹ ਕਹਾਣੀਆਂ ਜਿਹੜੀਆਂ ਨੇ, ਕਿਉਂਕਿ ਉੱਥੋਂ ਸਾਨੂੰ ਅਸਲ ਵਿੱਚ ਪਤਾ ਲੱਗੇਗਾ ਕੀ ਹੋਇਆ। ਬਹੁਤ ਕੁਝ ਮੈਂ ਨਹੀਂ ਕਹਿ ਸਕਦਾ, ਮੇਰੇ ਕੋਲ ਬਹੁਤ ਮਸਾਲਾ ਹੈ, ਮੈਂ ਉਹ ਕਿਉਂਕਿ ਉਸ ਦੌਰ ਵਿੱਚ ਮੈਂ ਉੱਥੇ ਦੇਖਿਆ ਸਾਰਾ ਕੁਝ, ਪਰ ਮੈਨੂੰ ਸੱਚਮੁੱਚ ਉਸ ਤਰਾਸਦੀ ਦਾ ਬਹੁਤ ਵੱਡਾ, ਜਦੋਂ ਮੇਰੇ ਘਰ ਅਟੈਕ ਹੁੰਦਾ ਹੈ ਤੇ ਮੈਂ ਬੰਦਿਆਂ ਨੂੰ ਦੇਖਦਾ ਤੇ ਮੈਂ ਕਿਹਾ, ਯਾਰ, ਮੇਰੇ ਕੋਲ ਇੱਕੋ ਕਿਰਪਾਨ ਸੀ, ਹੋਰ ਕੁਝ ਵੀ ਨਹੀਂ ਸੀ। ਲੋਕਾਂ ਨੇ ਸਮਝਿਆ ਸੀ ਇਹਦੇ ਘਰੋਂ ਸ਼ਾਇਦ ਗੰਨਾਂ ਨਿਕਲਣਗੀਆਂ। ਮੈਂ ਇਕੱਲਾ ਸੀ ਘਰ 'ਚ, ਗਨ ਕਿੱਥੋਂ ਨਿਕਲਣੀ ਸੀ, ਮੇਰੇ ਕੋਲ ਕਦੀ ਕੁਝ ਹੋਇਆ ਹੀ ਨਹੀਂ। ਸਰੋਪਾ ਵਾਲੀ ਕਿਰਪਾਨ ਸੀ, ਜਿਹੜੀ ਸਰੋਪਾ 'ਚ ਕਿਰਪਾਨਾਂ ਮਿਲਦੀਆਂ ਨੇ, ਜਿਹੋ ਜਿਹੀਆਂ ਸਰੋਪਾ ਦੀਆਂ ਕਿਰਪਾਨਾਂ ਹੁੰਦੀਆਂ ਨੇ, ਮੈਨੂੰ ਕਹਿਣ ਦੀ ਲੋੜ ਨਹੀਂ। ਤਾਂ ਮੈਂ ਉਹ ਜਦੋਂ ਇੱਦਾਂ ਉੱਦਾਂ ਕਰਕੇ ਉਹਨਾਂ ਦੇ ਨਾਲ ਲੜਦਾ ਪਿਆ ਸੀ, ਉਹ ਕਿਰਪਾਨ ਥੋੜ੍ਹੀ ਜਿਹੀ ਟੁੱਟ ਗਈ, ਲਟਕ ਗਈ, ਪਰ ਫਿਰ ਵੀ ਮੈਂ ਲੜਦਾ ਰਿਹਾ। ਫਿਰ ਚਲੋ ਮੇਰੀ ਹਾਲਤ ਖਰਾਬ ਹੋ ਗਈ।
ਜਦੋਂ ਮੈਂ ਕਿਸੇ ਹੋਰ ਦੇ ਬਰਸਾਤੀ ਵਿੱਚ ਜਾ ਕੇ 4-6 ਮਹੀਨੇ ਰਿਹਾ, ਮੈਂ ਆਪਣੀ ਟ੍ਰੈਜਡੀ ਕਹਾਂ ਤਾਂ ਮੈਨੂੰ ਚੰਗਾ ਨਹੀਂ ਲੱਗਦਾ। ਮੇਰੇ ਕੋਲ ਕੱਪੜੇ ਨਹੀਂ ਸਨ, ਮੇਰੀ ਵਾਈਫ ਕੋਲ ਕੋਈ ਕੱਪੜੇ ਨਹੀਂ ਸਨ ਤੇ ਮੇਰੀ ਬੇਟੀ ਕੋਲ ਕੋਈ ਕੱਪੜੇ ਨਹੀਂ ਸਨ। ਮੇਰੀਆਂ ਦੋ ਬੇਟੀਆਂ ਸਨ, ਇੱਕ 6 ਮਹੀਨੇ ਦੀ ਸੀ ਤੇ ਇੱਕ 5 ਸਾਲ ਦੀ ਸੀ। ਤੇ ਜਦੋਂ ਮੈਂ ਅੱਗ ਚੋਂ ਕੱਢਿਆ ਆਪਣੀ ਵਾਈਫ ਨੂੰ, ਤਾਂ ਛੋਟੀ 6 ਮਹੀਨੇ ਵਾਲੀ ਉਹਦੇ ਗਲ ਨਾਲ ਲੱਗੀ ਹੋਈ ਸੀ। ਤੇ ਮੈਂ ਕਿ ਬਈ ਇਹ ਛੋਟੀ 6 ਮਹੀਨੇ ਦੀ ਬੱਚੀ ਹੈ, ਇਹਦੀ ਕੋਈ ਫਰਾਕ ਫਰੂਕ ਬਾਜ਼ਾਰੋਂ ਲਿਆ ਦਿਓ, 5 ਸਾਲ ਦੀ ਬੱਚੀ ਦੀ ਲਿਆ ਦਿਓ, ਤੇ ਮੇਰੇ ਵਾਸਤੇ ਕੋਈ ਖੁੱਲ੍ਹਾ ਕੁਰਤਾ ਪਜਾਮਾ ਲਿਆ ਦਿਓ, ਜੋ ਮੈਂ ਪਾਇਆ ਉਹੀ ਪਾਇਆ। ਕੁਝ ਦਿਨਾਂ ਬਾਅਦ ਜਦੋਂ ਇਹ ਟ੍ਰੈਜਡੀ 1 ਨਵੰਬਰ ਵਾਲੀ ਹੋ ਜਾਂਦੀ ਹੈ, ਤੇ ਮੈਨੂੰ ਜਿਹੜੇ ਸਰਦਾਰ ਸਾਹਿਬ ਨੇ ਮੈਨੂੰ ਆਪਣੀ ਉਹ ਕਮਰਾ ਦਿੱਤਾ ਹੋਇਆ ਸੀ ਉੱਤੇ, ਉਹ ਮੈਨੂੰ ਕਹਿੰਦੇ ਨੇ, ਮੈਨੂੰ ਥੱਲਿਓਂ ਆਵਾਜ਼ਾਂ ਆ ਰਹੀਆਂ ਸਨ ਬਹੁਤ ਜ਼ਿਆਦਾ। ਮੈਂ ਕਿਹਾ, ਪਤਾ ਨਹੀਂ ਕੀ ਆਵਾਜ਼ਾਂ ਆ ਰਹੀਆਂ ਨੇ, ਜਿੰਦਾਬਾਦ, ਜਿੰਦਾਬਾਦ। ਮੈਂ ਕਿਹਾ, ਲੱਗਦਾ ਫਿਰ ਭੀੜ ਆ ਗਈ। ਪਰ ਹੁਣ ਤੇ 7-8 ਤਰੀਕ ਹੋ ਗਈ ਹੈ, ਮਾਮਲਾ ਥੋੜ੍ਹਾ ਸ਼ਾਂਤ ਹੋ ਗਿਆ ਹੈ। ਤੇ ਪਤਾ ਇਹ ਲੱਗਿਆ ਕਿ ਜੀ ਉਹ ਕਹਿੰਦੇ ਨੇ, ਸਰਦਾਰ ਜੀ ਨੂੰ ਥੱਲੇ ਬੁਲਾਓ, ਅਸੀਂ ਜਲੂਸ ਕੱਢਣਾ ਹੈ। ਤੇ ਮੈਂ ਘਰੋਂ ਨਿਕਲਣਾ ਚਾਹੁੰਦਾ ਸੀ, ਮੈਨੂੰ ਡਾਕਟਰ ਨੇ ਕਿਹਾ ਸੀ ਤੁਸੀਂ ਹਿੱਲਣਾ ਵੀ ਨਹੀਂ, ਪਰ ਮੈਂ ਜ਼ਬਰਦਸਤੀ ਥੱਲੇ ਉਤਰ ਕੇ ਗਿਆ। ਉਹੀ ਬੰਦੇ ਜਿਹੜਾ ਮੇਰਾ ਘਰ ਸਾੜਨ ਵਾਲੇ ਸਨ, ਜਿਹਨਾਂ ਨੂੰ ਮੈਂ ਆਇਡੈਂਟੀਫਾਈ ਕੀਤਾ ਸੀ ਉਸ ਦਿਨ ਕਿ ਉਹਨਾਂ ਨੇ ਮੇਰਾ ਘਰ ਸਾੜਿਆ ਸੀ, ਉਹੀ ਬੰਦੇ ਉਸ ਦਿਨ ਜਲੂਸ ਕੱਢ ਰਹੇ ਸਨ ਔਰ ਮੈਨੂੰ ਕਹਿ ਰਹੇ ਸਨ, ਨਾਲ ਚਲੋ। ਮੈਨੂੰ ਮਨ੍ਹਾ ਕੀਤਾ ਗਿਆ, ਪਰ ਮੈਂ ਜਾਣ ਕੇ ਗਿਆ, ਕਿਉਂਕਿ ਮੈਂ ਇਲਾਕੇ 'ਚ ਘੁੰਮਣਾ ਚਾਹੁੰਦਾ ਸੀ ਔਰ ਇੱਕ ਦੋ ਇਲਾਕੇ ਐਸੇ ਸਨ ਜਿੱਥੇ ਹਾਲੀ ਵੀ ਸਿੱਖ ਫਸੇ ਹੋਏ ਸਨ, ਮੈਨੂੰ ਇਨਫੋਰਮੇਸ਼ਨ ਮਿਲ ਰਹੀ ਸੀ। ਬਸ ਮੈਂ ਉਹਨਾਂ ਦੇ ਨਾਲ ਤੁਰ ਪਿਆ। ਫਿਰ ਮੈਨੂੰ ਉਹਨਾਂ ਨੇ ਰਿਕਸ਼ੇ ਤੇ ਬਿਠਾ ਲਿਆ, ਗੱਡੀ ਤੇ ਬਿਠਾ ਲਿਆ ਕਿ ਮੈਂ ਦੁਬਾਰਾ ਬੇਹੋਸ਼ ਨਾ ਹੋਵਾਂ। ਤਾਂ ਉਹ ਨਾਅਰਾ ਲਾ ਰਹੇ ਸਨ ਕਿ सिखों की रक्षा कौन करेगा, हम करेंगे, हम करेंगे। ਉਹੀ ਉਹ ਬੰਦੇ ਜਿਹੜੇ 1 ਨਵੰਬਰ ਨੂੰ ਮੇਰੇ ਘਰ ਤੇ ਅਟੈਕ ਕਰਨ ਵਾਲੇ ਸਨ।